ਚੋਟੀ ਦੇ ਇੱਕ ਪਾਸੇ ਛੋਟਾ ਸੋਹਣਾ ਹੈ, ਪਰ ਦੂਸਰੇ ਬੰਨੇ ਵਾਹਿਗੁਰੂ। ਇਹ ਕਹਿੰਦੇ ਕੈਨੇਡਾ ਦਾ, ਇਹ ਬੈਸਟ ਟੋਰਾਂਟੋ ਦੇ ਕੱਪ ਦਾ। ਉਹ ਲਾਉਂਦਾ ਪਿਆ ਜੱਫਾ, ਪਹਿਲੀ ਰੇਡ ਤੇ ਪਹਿਲਾ ਹੀ ਜੱਫਾ। ਉਹ
ਮਿੱਤਰੋ, ਕਿ ਪੈਂਦੀਆਂ ਕਬੱਡੀਆਂ ਵਿੱਚ ਚੜ੍ਹ ਚੜ੍ਹ ਕੇ, ਦੇਖ ਲੈ ਜ਼ਮਾਨਾ ਅੱਜ ਖੜ੍ਹ ਖੜ੍ਹ ਕੇ, ਕੌਣ ਖਿੱਚੂ ਕਿੱਟੇ, ਕੌਣ ਪਾਊਗਾ ਕਬੱਡੀ ਅੱਜ ਝੁਕ ਝੁਕ ਕੇ। ਜਿਹਦੇ ਪੱਟਾਂ ਦੇ ਵਿੱਚ ਜ਼ੋਰ ਮਿੱਤਰੋ, ਉਹਨੇ ਜਾਣਾ ਜਿੱਤ ਕੇ। ਆਓ ਕਹਿੰਦੇ ਉਹ ਮੂਹਰੇ ਹੋ ਗਿਆ, ਆਓ ਜਿਹਦਾ ਡਰ ਸੀ ਉਹੀ ਮੂਹਰੇ ਹੋ ਗਿਆ। ਆਓ ਜਿਹਦੀ ਦਹਿਸ਼ਤ ਹੈ, ਆਓ ਕੀਤੀ ਟਰਾਈ, ਲੱਗਦਾ ਜ਼ੋਰ ਮੇਰੇ ਮਿੱਤਰੋ। ਕਬੱਡੀ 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 ਕਬੱਡੀ। ਨੰਬਰ
ਸਿਰਾ, ਉਹ ਸਿਰਾ, ਉਹ ਸਿਰਾ।
ਆ ਕੀ ਭਾਣਾ ਵਰਤਾ ਲਿਆ, ਚੁੱਪਚਾਪ ਹੀ ਵਿਆਹ ਕਰਵਾ ਲਿਆ। 31,000 ਜਿਹੜੇ ਲੋਕ ਜੁੜ ਚੁੱਕੇ ਨੇ। ਅਗਲੇ ਸਾਲ ਵਰਲਡ ਕੱਪ ਹੋਣਾ ਹੈ। ਅਨਾਰਕਲੀ ਬਾਜ਼ਾਰ ਦੇ ਲੋਕ ਵੇਖਣਗੇ, ਲਾਹੌਰ ਦੇ ਲੋਕ ਵੇਖਣਗੇ ਤੇ ਜਿੱਥੇ ਬੁੱਲ੍ਹਾ ਨੱਚਿਆ ਸੀ ਉਹ ਕਸੂਰ ਦੇ ਲੋਕ ਵੇਖਣਗੇ, ਕਿਉਂਕਿ ਆਖਿਆ ਗਿਆ ਹੈ ਵੀ ਪਾਕਿਸਤਾਨ ਦੀ ਟੀਮ ਆਵੇਗੀ। ਉਸਤਾਦ ਜੀ ਵੇਖੋ।
ਸਿਰਾ, ਉਹ ਵੀ ਜੱਫਾ ਸਿਰੇ ਦਾ ਖੇਡ ਮੈਦਾਨ ਦੇ ਵਿੱਚ ਤੇ ਕਬੱਡੀ ਕਹਿੰਦੇ।
ਅਗਲੀ ਕਬੱਡੀ ਚਿੱਟੀ ਵਾਲਾ ਚੇਤਕ, ਆਓ ਦੁਨੀਆ ਦਾ ਮੰਨਿਆ ਪਰਮੰਨਿਆ, ਦੁਨੀਆ ਦਾ ਸੁਪਰ ਡੁਪਰ ਸਟਾਰ ਚਿੱਟੀ ਵਾਲਾ ਕਹਿੰਦੇ।
ਵਰਗਾ ਹੈ, ਇਹ ਹਰ ਇੱਕ ਦੇ ਸਮਝ 'ਚ ਨਹੀਂ ਆਉਂਦਾ। ਸ਼ਾਹ ਜੀ ਡਾਕਟਰਾਂ ਦੀ ਲਿਖਾਈ ਵਰਗਾ ਹੈ। ਆਓ ਸਾਹਮਣੇ ਰੇਡ ਪੈ ਰਹੀ ਹੈ। ਇਹ ਪਰ ਕਹਿੰਦੇ ਫਰਿਆਦ ਜੱਫਾ।
ਲਾਵੜਿਓ ਫਰਿਆਦ ਜੱਫਾ।